Punjab de likhari ਚੈਨਲ ਤੇ ਆਪ ਸਭ ਦਾ ਬਹੁਤ ਬਹੁਤ ਸਵਾਗਤ। ਕਦੀ ਕਦੀ ਸਮਾਂ ਮਿਲਦਾ ਹੈ ਕਿਹਨਾਂ ਦੇ ਕੋਲੋਂ? ਉਹਨਾਂ ਲਿਖਾਰੀਆਂ ਦੇ ਕੋਲੋਂ, ਜਿਹੜੇ ਲਿਖਾਰੀ ਆਪਣੀਆਂ ਕਵਿਤਾਵਾਂ, ਆਪਣੇ ਗੀਤ ਕੋਈ ਸਾਹਿਤ ਸਭਾਵਾਂ ਦੇ ਵਿੱਚ ਪੇਸ਼ ਕਰਦੇ ਨੇ, ਪਰ ਉਹਨਾਂ ਦਾ ਸਮਾਂ ਮੈਨੂੰ ਪਤਾ ਔਖਾ ਮਿਲਦਾ ਹੈ। ਪਰ ਅੱਜ ਫਿਰ ਸਮਾਂ ਮਿਲਿਆ ਹੈ, ਸਾਡੇ ਨਾਲ ਹਾਜ਼ਰ ਨੇ ਅਮਰ ਸਿੰਘ ਜੀ ਅਮਰ। ਸੋ ਅਮਰ ਸਿੰਘ ਜੀ ਅਮਰ ਸਾਡੇ ਨਾਲ ਜੁੜੇ ਨੇ, ਜਿਨ੍ਹਾਂ ਨੂੰ ਅਸੀਂ ਸਭਾਵਾਂ ਦੇ ਵਿੱਚ ਸੁਣਦੇ ਹਾਂ, ਬੜੀ ਬੁਲੰਦ ਆਵਾਜ਼ ਦੇ ਵਿੱਚ ਸਾਡੇ ਨਾਲ ਸਾਂਝ ਪਾਉਂਦੇ ਨੇ। ਹਾਂਜੀ, ਕੁਝ ਆਪ ਸਾਡੇ ਨਾਲ ਸਾਂਝ ਪਾਓ ਕਿ ਤੁਸੀਂ ਪੜ੍ਹਾਈ ਕਿਸ ਤਰ੍ਹਾਂ ਕੀਤੀ, ਕਿੰਨੀ ਕੁ ਪੜ੍ਹਾਈ ਕੀਤੀ ਔਰ ਇਸ ਖੇਤਰ ਵਿੱਚ ਤੁਸੀਂ ਕਿਸ ਤਰ੍ਹਾਂ ਆਏ ਹੋ? ਕੀ ਪਹਿਲਾਂ ਵੀ ਲਿਖਦੇ ਸੀ ਜਾਂ ਹੁਣ ਲਿਖਣਾ ਸ਼ੁਰੂ ਕੀਤਾ ਹੈ? ਕਦੋਂ ਕੁ ਦਾ ਲਿਖਣਾ ਸ਼ੁਰੂ ਕੀਤਾ ਹੈ? ਤੇ ਕੁਝ ਨਾ ਕੁਝ ਸਾਡੇ ਨਾਲ ਸਾਂਝ ਜ਼ਰੂਰ ਪਾਓ ਜੀ।
ਸਭ ਤੋਂ ਪਹਿਲਾਂ ਮੈਂ ਪੰਜਾਬੀ ਲਿਖਾਰੀ ਜਿਹੜਾ ਚੈਨਲ ਹੈ, ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਜੋ ਇਹ ਸਾਨੂੰ ਰੂਬਰੂ ਕਰ ਰਹੇ ਨੇ। ਇਹ ਬੜੀ ਖੁਸ਼ੀ ਦੀ ਗੱਲ ਹੈ। ਤੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਮੈਂ ਗਾਖਲ ਸਾਹਿਬ ਇੱਦਾਂ ਵੀ ਮੈਂ ਨਾ ਜਦੋਂ ਗੌਰਮੈਂਟ ਸਕੂਲ 'ਚ ਪੜ੍ਹਦਾ ਸੀ, ਤਾਂ ਸਾਡੇ ਸਕੂਲ ਦੇ ਵਿੱਚ 500 ਸਾਲਾ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ ਦਿਹਾੜਾ ਮਨਾਇਆ ਗਿਆ।
ਠੀਕ ਹੈ।
ਉਦੋਂ ਮੇਰੀ ਉਮਰ 10 ਸਾਲ ਦੀ ਸੀ।
ਠੀਕ ਹੈ ਜੀ।
ਤੇ ਉੱਥੇ ਪ੍ਰੋਗਰਾਮ ਹੋਇਆ ਤੇ ਉਹ ਕਵਿਤਾ ਕਿਸੇ ਨੇ ਪੜ੍ਹੀ ਸੀ, ਉਹੀ ਕਵਿਤਾ ਮੈਂ ਸੇਮ ਲਿਖ ਕੇ ਲੈ ਗਿਆ ਘਰ।
ਅੱਛਾ ਜੀ।
ਵੀ ਅੱਜ ਗੁਰਦੁਆਰੇ ਜਾ ਕੇ ਪੜ੍ਹਨੀ ਹੈ।
ਅੱਛਾ ਜੀ।
ਰਾਤ ਨੂੰ ਸਾਡੇ ਗੁਰਦੁਆਰੇ ਜਦੋਂ ਪ੍ਰੋਗਰਾਮ ਹੋਇਆ ਕੀਰਤਨ ਦਰਬਾਰ, ਹਾਂ, ਤੇ ਮੈਨੂੰ ਟਾਈਮ ਮਿਲਿਆ ਉੱਥੇ, ਮੈਂ ਉਹ ਕਵਿਤਾ ਪੜ੍ਹੀ।
ਇਹ ਕਿਹੜਾ ਗੁਰਦੁਆਰਾ, ਕਿੱਥੇ ਹੈ, ਕਿਹੜੀ ਜਗ੍ਹਾ?
ਜਲੰਧਰ 'ਚ ਹੀ ਗੁਰਦੁਆਰਾ, ਭਾਰਗੋ ਕੈਂਪ ਤੇ ਗੁਰਦੁਆਰਾ ਸੀਗਾ।
ਠੀਕ ਹੈ।
ਉੱਥੇ ਮੈਂ ਪੜ੍ਹਿਆ।
ਤੁਸੀਂ ਬੇਸਿਕਲੀ ਜਲੰਧਰ ਦੇ ਰਹਿਣ ਵਾਲੇ ਆ?
ਜਲੰਧਰ ਦੇ ਰਹਿਣ ਵਾਲੇ ਆਂ, ਜੰਮਪਲ ਜਲੰਧਰ ਦਾ ਹੀ ਆ।
ਠੀਕ ਹੈ ਜੀ।
ਤੇ ਉਹ ਪਹਿਲਾ ਸ਼ੇਰ ਉਹਦਾ ਪਤਾ ਕੀ ਸੀਗਾ? ਵਾਹ ਵਾਹ ਰਮਜ਼ ਫਕੀਰਾ ਤੇਰੀ, ਤੇ ਸ਼ਹਿਦ ਗੁੜੇ ਤੋਂ ਮਿੱਠੀ। ਆਂਦੀ ਜਵਾਨੀ ਤਾਂ ਹਰ ਕੋਈ ਵੇਂਹਦਾ, ਪਰ ਜਾਂਦੀ ਕਿਸੇ ਨਹੀਂ ਓ ਡਿੱਠੀ। ਓ ਕੀ ਬੁਨਿਆਦ ਵੇ ਬੰਦਿਆ ਤੇਰੀ, ਤੇ ਤੂੰ ਆਖਰ ਹੋਣਾ ਮਿੱਟੀ। ਤੇ ਸਤਿਗੁਰਾਂ ਦਾ ਤੂੰ ਨਾਂ ਨਹੀਂ ਜਪਿਆ, ਵੇ ਤੇਰੀ ਦਾੜ੍ਹੀ ਹੋ ਗਈ ਏ ਚਿੱਟੀ। ਉੱਥੇ ਮੇਰੇ ਜਿਹੜੇ ਚਾਚੇ ਤਾਏ ਰਿਸ਼ਤੇਦਾਰ ਸੀ, ਉਹ ਸਾਰੇ ਹੱਸਣ ਲੱਗ ਪਏ, ਕਹਿੰਦਾ ਸਾਡੇ ਵੱਲ ਇਸ਼ਾਰਾ ਕਰ ਰਿਹਾ ਹੈ।
ਅੱਛਾ।
ਜਦ ਕਿ ਉਹ ਧਾਰਮਿਕ ਸ਼ੇਰ ਮੈਂ ਬੋਲਿਆ ਉੱਥੇ। ਉਸ ਤੋਂ ਬਾਅਦ ਫਿਰ ਮੈਂ ਆਪਣਾ ਇੱਕ ਯਮਲਾ ਜੀ ਦਾ ਗਾਣਾ ਬੋਲਿਆ ਉੱਥੇ।
ਜਾਣੀ ਉਹਦੇ ਨਾਲ ਉਹਨਾਂ ਨੇ ਲੱਗਿਆ ਵੀ ਇਹ ਸانوں ਚੋਟ ਮਾਰ ਰਹੇ ਨੇ।
ਹਾਂਜੀ, ਹਾਂਜੀ।
ਕਿਉਂਕਿ ਤੁਸੀਂ ਗੱਲ ਜੋ ਕਰ ਦਿੱਤੀ ਵੀ ਦਾੜ੍ਹੀ ਚਿੱਟੀ ਹੋ ਗਈ ਹੈ, تے پر اجے تک تسیں اس پاسے نوں ترے نہیں، کیونکہ ایہہ گل صحیح ہے وی جیہڑا نرنکار آ، اوہ ہر جگہ دے اتے کھڑدا۔ جیویں کئی تھاواں تے پیسہ چلدا، کئی ਥਾਵਾਂ ਤੇ ਪਿਆਰ, ਕਈ ਥਾਂ ਰਿਸ਼ਤੇਦਾਰ ਨੇ ਸਮਝਦੇ ਖੜ੍ਹਦੇ, ਕਈ ਥਾਂ ਮਿੱਤਰ ਯਾਰ, ਔਰ ਜਿਸ ਥਾਂ ਉੱਤੇ ਕੋਈ ਨਹੀਂ ਖੜ੍ਹਦਾ, ਉੱਥੇ ਖੜ੍ਹਦਾ ਆਪ ਨਿਰੰਕਾਰ।
ਨਿਰੰਕਾਰ।
ਤੁਸੀਂ ਨਿਰੰਕਾਰ ਦੀ ਗੱਲ ਕਰ ਦਿੱਤੀ। ਬਿਲਕੁਲ। ਤੇ ਉਹ ਕੁਦਰਤੀ ਉਹਨਾਂ ਨੂੰ ਠੇਸ ਜਿਹੀ ਲੱਗੀ ਹੋਣੀ ਇਹ ਬਈ ਇਹ ਪਤਾ ਨਹੀਂ ਸਾਨੂੰ ਚੋਟ ਮਾਰੀ ਹੈ। ਫੇਰ ਅੱਗੋਂ ਸਫ਼ਰ ਕਿੱਦਾਂ ਰਿਹਾ ਜੀ?
ਮੈਂ ਇਹ ਕਹਿ ਸਕਦਾ, ਮੈਂ ਉਦੋਂ ਜਦੋਂ ਸ਼ੁਰੂ ਕੀਤਾ ਤੇ ਮੈਂ ਕਹਿੰਦਾ ਹਾਂ, ਪਰਮਾਤਮਾ ਦਾ ਹੱਥ ਹੈ, ਬਾਬੇ ਨਾਨਕ ਦਾ। ਮੈਂ ਫਿਰ ਧਾਰਮਿਕਤਾ ਦੇ ਨਾਲ ਕਾਫੀ ਜੁੜਿਆ ਰਿਹਾ।
ਠੀਕ ਹੈ।
ਮੈਂ ਪੜ੍ਹਦਾ ਵੀ ਸੀ ਤੇ ਫਿਰ ਮੈਨੂੰ ਗਾਣ ਦਾ ਬੜਾ ਸ਼ੌਂਕ ਸੀ। ਠੀਕ ਹੈ। ਜਦੋਂ ਕਿਤੇ ਗੁਰਦੁਆਰੇ ਪ੍ਰੋਗਰਾਮ ਹੋਣਾ ਤੇ ਅਸੀਂ ਬੜੇ ਉਤਸ਼ਾਹ ਦੇ ਨਾਲ ਜਾਣਾ ਵੀ ਅੱਜ ਟਾਈਮ ਲੈਣਾ ਉੱਥੇ। ਤੇ ਫਿਰ ਇੱਕ ਵਾਰੀ ਸਾਡੇ ਕੋਲ, 1975 ਦੀ ਗੱਲ ਹੈ, ਜਦੋਂ ਮੈਂ 10ਵੀਂ ਕਰਕੇ ਹਟਿਆ ਸੀ।
ਅੱਛਾ ਜੀ।
ਸਾਡੇ ਇਲਾਕੇ ਦੇ ਵਿੱਚ ਨਾ ਉਸਤਾਦ ਯਮਲਾ ਜੱਟ ਜੀ ਆਏ। ਅੱਛਾ। ਉਹ ਕਿਸੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਸੀ, ਅਖਾੜਾ ਲੱਗਿਆ ਸੀ। ਅੱਛਾ। ਉਹਨਾਂ ਨੇ ਜਿਹੜੇ ਗਾਣੇ ਗਾਏ ਨਾ ਉੱਥੇ, ਹਾਂਜੀ, ਉਹਨਾਂ ਨੇ ਮੈਨੂੰ ਬੜਾ ਇੰਪ੍ਰੈਸ ਕੀਤਾ।
ਕੋਈ ਗਾਣਾ ਕੋਈ ਯਾਦ ਹੈ ਕੁਛ?
ਉਹਨਾਂ ਨੇ ਗਾਣਾ ਗਾਇਆ ਸੀ, ਉਹਨਾਂ ਦਾ ਬੜਾ ਮਸ਼ਹੂਰ ਗਾਣਾ ਸੀ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇ ਮੈਂ ਫਿਰ ਦੂਸਰੇ ਦਿਨ ਜਾ ਕੇ ਨਾ ਤੁੰਬੀ ਲਿਆਇਆ ਜਾ ਕੇ।
ਅੱਛਾ ਜੀ।
ਤੁੰਬੀ ਲਿਆ ਕੇ ਤੇ ਫਿਰ ਮੈਂ ਚੜ੍ਹ ਜਾਣਾ ਉੱਪਰ ਕੋਠੇ ਤੇ, ਤੇ ਸ਼ਾਮ ਨੂੰ ਵਜਾਇਆ ਕਰਨੀ ਤੇ ਗਾਣੇ ਗਾਇਆ ਕਰਨੇ।
ਗਾਣਾ ਫਿਰ ਕਿੱਦਾਂ ਗਾਉਣਾ? ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਹਾਏ ਤੇਰੇ ਨੀ ਕਰਾਰਾਂ ਮੈਨੂੰ ਪੱਟਿਆ।
ਹਾਂਜੀ, ਹਾਂਜੀ।
ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ।
ਤੇਰੇ ਨੀ ਕਰਾਰਾਂ ਮੈਨੂੰ ਪੱਟਿਆ।
ਫੇਰ ਤੁਹਾਡਾ ਮਨ ਜਾਣੀ ਕਿ
ਫਿਰ ਮੈਂ ਗਾਣ ਲੱਗ ਪਿਆ।
ਅੱਛਾ ਜੀ।
ਤੇ ਡੈਡੀ ਨੂੰ ਪਤਾ ਲੱਗ ਗਿਆ ਵੀ ਇਹ ਪੜ੍ਹਨ ਵਾਲਾ ਮੁੰਡਾ ਤੇ ਕਿਹੜੇ ਪਾਸੇ ਚੱਲਿਆ ਇਹ।
ਅੱਛਾ ਜੀ।
ਤੇ ਵੈਸੇ ਤੇ ਮੇਰਾ ਥੋੜ੍ਹਾ ਬਹੁਤਾ ਕਾਫੀ ਲੋਕਾਂ ਨੂੰ ਪਤਾ ਸੀ ਵੀ ਗਾਣ ਦਾ ਸ਼ੌਂਕ ਇਹਨੂੰ ਕਾਫੀ ਹੈ।
ਹਾਂਜੀ, ਹਾਂਜੀ।
ਪਰ ਮੈਂ ਫਿਰ ਬਾਪੂ ਤੋਂ ਡਰਦੇ ਮਾਰੇ ਨੇ ਤੁੰਬੀ ਵਜਾਣੀ ਘੱਟ ਕਰਤੀ। ਅੱਛਾ। ਤੇ ਫਿਰ ਮੈਂ ਪੜ੍ਹਾਈ ਵਾਲੇ ਪਾਸੇ ਹੋ ਗਿਆ। ਮੈਂ ਆਪਣੀ ਹਾਇਰ ਸੈਕੰਡਰੀ ਕੀਤੀ ਉੱਥੋਂ ਗੌਰਮੈਂਟ ਸਕੂਲ ਤੋਂ।
ਠੀਕ ਹੈ।
ਉਸ ਤੋਂ ਬਾਅਦ DAV college 'ਚ ਮੈਂ ਫਸਟ ਈਅਰ 'ਚ ਐਡਮਿਸ਼ਨ ਲੈ ਲਈ।
ਜਲੰਧਰ।
ਜਲੰਧਰ।
ਠੀਕ ਹੈ ਜੀ।
BSc non medical ਕੀਤੀ ਮੈਂ 1981 ਦੇ ਵਿੱਚ।
ਠੀਕ ਹੈ।
1981 ਚ ਕਰਨ ਤੋਂ ਬਾਅਦ ਨਾਲ ਹੀ ਮੈਨੂੰ ਜੌਬ ਮਿਲ ਗਈ। ਚਲੋ। ਅਜੇ ਮੈਂ ਪ੍ਰੈਕਟੀਕਲ ਦੇ ਪੇਪਰ ਦੇ ਕੇ ਹਟਿਆ ਹੀ ਸੀ।
ਅੱਛਾ ਜੀ।
ਨਾਲ ਹੀ ਮੈਨੂੰ ਜੌਬ ਮਿਲ ਗਈ ਟੈਲੀਫੋਨ ਡਿਪਾਰਟਮੈਂਟ ਦੇ ਵਿੱਚ।
ਚਲੋ। ਤੇ ਨਹੀਂ, ਟੈਲੀਫੋਨ ਡਿਪਾਰਟਮੈਂਟ ਦੇ ਵਿੱਚ ਤੁਹਾਨੂੰ ਕਿੱਦਾਂ ਪ੍ਰੇਰਿਤ ਹੋ ਗਏ ਤੁਸੀਂ?
ਮੇਰੇ ਚਾਚਾ ਜੀ SDO ਸੀਗੇ।
ਠੀਕ ਹੈ ਜੀ।
ਟੈਲੀਫੋਨ ਡਿਪਾਰਟਮੈਂਟ ਦੇ ਵਿੱਚ।
ਠੀਕ ਹੈ।
ਤੇ ਉਹ ਕਹਿੰਦੇ ਸੀ ਵੀ ਤੂੰ ਚਿੰਤਾ ਨਾ ਕਰ, ਤੂੰ ਬਹੁਤ ਤਰੱਕੀ ਕਰੇਂਗਾ।
ਠੀਕ ਹੈ।
ਤੇ ਉਹਨਾਂ ਦੀ ਗੱਲ ਸੱਚੀ ਰਹੀ। ਫਿਰ ਮੈਂ JE ਬਣਿਆ, ਉਸ ਤੋਂ ਬਾਅਦ SDO ਬਣਿਆ, ਫਿਰ ਹੁਣ ਮੈਂ AGM ਦੀ ਪੋਸਟ ਤੋਂ ਰਿਟਾਇਰ ਹੋਇਆ।
ਰਿਟਾਇਰ ਹੋ ਗਏ, ਅੱਜ ਕੱਲ੍ਹ ਰਿਟਾਇਰਡ ਹੋ, ਹੈਂ?
ਅੱਜ ਕੱਲ੍ਹ ਰਿਟਾਇਰਡ ਹਾਂ।
ਠੀਕ ਹੈ। ਹਾਂਜੀ, ਅੱਛਾ ਜੀ। ਹਾਂਜੀ। ਤੇ ਅੱਜ ਕੱਲ੍ਹ ਫਿਰ ਜਿਹੜਾ ਸਾਹਿਤ ਦੇ ਖੇਤਰ ਵਾਲੇ ਪਾਸੇ ਨੂੰ, ਇੱਕ ਤਾਂ ਤੁਸੀਂ ਦੋ ਚੀਜ਼ਾਂ ਦੱਸ ਦਿੱਤੀਆਂ ਕਿ ਤੁਹਾਨੂੰ ਬਚਪਨ ਵਿੱਚ ਤੁਹਾਨੂੰ ਸ਼ੌਂਕ ਸੀਗਾ, ਹਾਂਜੀ, ਜਿਹੜਾ ਸਕੂਲ ਦੇ ਵਿੱਚ, ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਤੁਸੀਂ ਚਲੇ ਗਏ, ਉੱਥੇ ਜਿਹੜਾ ਤੁਹਾਡਾ ਸ਼ੌਂਕ ਹੈ ਅੱਗੇ ਬਦਲ ਗਿਆ। ਫਿਰ ਤੁਸੀਂ ਯਮਲਾ ਜੱਟ ਸਾਹਿਬ ਨੂੰ ਸੁਣਿਆ ਤਾਂ ਹੋਰ ਤੁਹਾਡੇ ਮਨ ਦੇ ਵਿੱਚ ਆ ਗਈ। ਫਿਰ ਅਗਲਾ ਰਸਤਾ ਕਿੱਦਾਂ ਆਇਆ ਜੀ?
ਫਿਰ ਮੈਂ ਵਿਆਹ ਸ਼ਾਦੀਆਂ 'ਚ ਭੈਣਾਂ ਭਰਾਵਾਂ ਦੇ ਰਿਸ਼ਤੇਦਾਰਾਂ 'ਚ ਜਾਂਦਾ ਸੀ।
ਅੱਛਾ ਜੀ।
ਉੱਥੇ ਸਿਹਰੇ ਪੜ੍ਹਨੇ, ਸਿੱਖਿਆਵਾਂ।
ਇਹਦਾ ਮਤਲਬ ਪੈਸੇ ਬੜੇ ਕਮਾਏ ਤੁਸੀਂ, ਹੈਂ?
ਨਹੀਂ, ਨਹੀਂ, ਉਹਨਾਂ ਨੂੰ ਵੀ ਹੁੰਦਾ ਸੀ ਸਾਡੇ ਕੋਲ ਕਲਾਕਾਰ ਹੈਗਾ।
ਅੱਛਾ, ਅੱਛਾ।
ਉਹ ਮੈਨੂੰ ਪਹਿਲਾਂ ਹੀ ਫੋਨ ਦੱਸ ਦਿੰਦੇ ਸੀ ਵੀ ਅੱਜ ਵਿਆਹ ਤੇ ਤੂੰ ਸਿਹਰਾ ਲਿਖ ਕੇ ਲਿਆਈਂ।
ਤੇ ਇਹਦਾ ਮਤਲਬ ਹੈ ਕਿ ਨਾਲੇ ਵਿਆਹ ਵੇਖ ਲੈਣਾ نالے شگن دے آؤنا، نالے شگن جوگے لے آؤنے۔
ہاں جی، ہاں جی۔
ایداں ای سی؟
ایداں ای کہو، کہہ سکدے
ایداں ای سمجھ لیندے۔ ہاں جی، اگلا فیر سفر کداں رہیا؟
اگلا فیر ایداں، فیر جدوں میں ڈیپارٹمنٹ چ آ گیا، گان دا شوق تاں مینوں پہلاں ای سی۔
ٹھیک اے جی۔
ڈیپارٹمنٹ چ جدوں کوئی ریٹائرمنٹ پارٹی ہونی یا کوئی 15 اگست، 26 جنوری دا پروگرام ہونا، تے امر سنگھ ہوراں نے اوتھے حاضر ہونا۔
کوئی سنا دیو فیر۔
تے اوہ آپاں نے محفل لٹنی۔ اچھا۔ تے فیر میں کافی گیت گائے ریٹائرمنٹ دے وچ۔
ٹھیک اے۔
ریٹائرمنٹ پارٹیاں دے وچ بہت گانے گائے اوتھے۔
ٹھیک اے۔
تے فیر میں آ گیا ایتھے، ریٹائرمنٹ توں بعد پنجابی لکھاری سبھا والیاں نال میرا واسطہ پیا۔
ٹھیک اے جی۔
مینوں کوئی متر ملیا وی اوتھے جایا کر۔
ٹھیک اے۔
سرحدی صاحب ہوراں دے دفتر۔
اچھا جی۔
اوتھے سبھا لگدی اے 15 تریک نوں۔
اچھا جی۔
تے میں فیر اوتھے گیا۔ اچھا۔ تے اوتھے جدوں میں گیا تے میڈم گربچن کور جی دوآ سانوں اوتھے مل گیا۔ اوہناں کول ای میں پڑھیا سی۔
لے دسو۔
گورنمنٹ سکول دے وچ۔ جدوں میں اوہناں نوں دسیا تے بڑے خوش ہوئے۔ اوہناں نے مینوں بہت گل نال لایا تے میری آواز توں بڑے امپریس ہوئے، کہندے، "توں تاں بہت چھپا رستم نکلیا۔"
تے فیر سناؤ کچھ، سناؤ کچھ۔
تے میں فیر اس توں بعد کویتا لکھی اک۔
اچھا جی۔
فیر میں لکھن دا شوق مینوں پے گیا۔ فیر میں اپنیاں کویتاواں لکھنیاں شروع کر دتیاں۔
ایہہ کدوں کو شوق پیا تہانوں لکھن دا؟
ایہہ 2020 توں۔
تازہ ای اے۔
تازہ ای تازہ۔
4-5 سال ای ہوئے آ۔
ہاں جی، ہاں جی، ہاں جی۔
سناؤ فیر کی لکھیا جی؟
میں اک لکھی کویتا ماں دے اتے۔
ہاں جی، سناؤ۔
اوہ تہانوں سنانا جی۔
ہاں جی۔
میں زیادہ ویسے نا ترنم چ ای گانا۔
جیویں مرضی گا لو جی، جداں تہاڈا دل کردا اے، کیونکہ تسیں چینل دے راہیں لوکائی دے روبرو ہو رہے او، جداں تہاڈا من کردا اے، اوداں ای گا دیو۔
لو، ماں دے اتے کویتا پیش کرن جا رہیا ہر بشر لئی روپ رب دا ماں ہوندی اے، پپل بوہڑاں توں ودھ کے سنگھنی چھاں ہوندی اے۔
ہاں جی۔
پپل بوہڑاں توں ودھ کے سنگھنی چھاں ہوندی اے۔ او دھپاں دا نئیں ڈر مینوں، چھاواں میرے نال نیں۔ لوکو، میری ماں دیاں دعاواں میرے نال نیں۔
بہت ودھیا جی۔
ماں دا ہتھ سر میرے تے، ہر سوال دا حل ہوندی اے۔ پپل بوہڑاں توں ودھ کے سنگھنی چھاں ہوندی اے۔ او منگدا ہاں ایہہ منت کہ فیر ایہی جہان ملے، فیر ایہی گود ملے تے فیر ایہی ماں ملے۔ کراں میں پوجا دن رات ماں دی، او کراں میں پوجا دن رات ماں دی، ساہاں دے وچ ماں ہوندی اے۔
ਪਿੱਪਲ ਬੋਹੜਾਂ ਤੋਂ ਵੱਧ ਕੇ ਸੰਘਣੀ ਛਾਂ ਹੁੰਦੀ ਏ। ਹਰ ਪਲ ਸੰਘਣਾ ਕਰਦਾ ਰਹੀਂ ਰੱਬਾ ਰੁੱਖਾਂ ਦੀਆਂ ਛਾਵਾਂ ਨੂੰ। ਲੰਮੀਆਂ ਉਮਰਾਂ ਬਖਸ਼ੀਂ ਰੱਬਾ ਸਭਨਾਂ ਦੀਆਂ ਮਾਵਾਂ ਨੂੰ। ਹਰ ਪਲ ਉਮਰਾਂ ਬਖਸ਼ੀਂ ਰੱਬਾ ਸਭਨਾਂ ਦੀਆਂ ਮਾਵਾਂ ਨੂੰ। ਹਰ ਘਰ ਦੇ ਵਿੱਚ ਖੁਸ਼ੀਆਂ ਖੇੜੇ, ਹਰ ਘਰ ਦੇ ਵਿੱਚ ਖੁਸ਼ੀਆਂ ਖੇੜੇ, ਅਮਰ ਦੀ ਇਹ ਦੁਆ ਹੁੰਦੀ ਏ। ਉਹ ਪਿੱਪਲ ਬੋਹੜਾਂ ਤੋਂ ਵੱਧ ਕੇ ਸੰਘਣੀ ਛਾਂ ਹੁੰਦੀ ਏ। ਹਰ ਬਸ਼ਰ ਲਈ ਰੂਪ ਰੱਬ ਦਾ ਮਾਂ ਹੁੰਦੀ ਏ। ਪਿੱਪਲ ਬੋਹੜਾਂ ਤੋਂ ਵੱਧ ਕੇ ਸੰਘਣੀ ਛਾਂ ਹੁੰਦੀ ਏ।
ਬਹੁਤ ਵਧੀਆ, ਕਿਉਂਕਿ ਬਿਲਕੁਲ ਸੱਚਾਈ ਗੱਲ ਹੈ ਕਿ ਮਾਂ ਦਾ ਦਿਲ ਉਹ ਮੋਹ ਦਾ ਟੁਕੜਾ, ਜਿਹੜਾ ਕਦੀ ਮਨੂਰ ਨਾ ਹੋਵੇ। ਮਾਂ ਦਾ ਦਿਲ ਉਹ ਮੋਹ ਦਾ ਟੁਕੜਾ, ਜਿਹੜਾ ਦੂਰ ਹੁੰਦਿਆਂ ਵੀ ਦੂਰ ਨਾ ਹੋਵੇ, ਜਿਹੜਾ ਦੂਰ ਹੁੰਦਿਆਂ ਵੀ ਦੂਰ ਨਾ ਹੋਵੇ, ਕਿਉਂਕਿ ਮਾਂ ਦੇ ਬਚਨ ਹਨ ਅਨਮੋਲ, ਕੰਨਾਂ ਦੇ ਵਿੱਚ ਗੂੰਜਦੇ ਰਹਿੰਦੇ ਮਾਂ ਦੇ ਮਿੱਠੜੇ ਮਿੱਠੜੇ ਬੋਲ, ਕੰਨਾਂ ਦੇ ਵਿੱਚ ਗੂੰਜਦੇ ਰਹਿੰਦੇ ਮਾਂ ਦੇ ਮਿੱਠੜੇ ਮਿੱਠੜੇ ਬੋਲ। ਚਲੋ, ਇਹ ਤਾਂ ਹੋ ਗਿਆ ਤੁਹਾਡਾ। ਫਿਰ ਤੁਸੀਂ ਪੰਜਾਬੀ ਲਿਖਾਰੀ ਸਭਾ ਦੀ ਗੱਲ ਕੀਤੀ ਹੈ।
ਫਿਰ ਮੈਂ ਪੰਜਾਬੀ ਲਿਖਾਰੀ ਸਭਾ ਨਾਲ ਜੁੜਿਆ, ਉਸ ਤੋਂ ਬਾਅਦ ਪੰਜਾਬ ਸਾਹਿਤਕ ਮੰਚ ਦੇ ਨਾਲ ਜੁੜਿਆ ਤੇ ਮੈਂ ਫਿਰ ਧਾਰਮਿਕ ਕਵਿਤਾ ਜ਼ਿਆਦਾ, ਮੇਰਾ ਰੁਝਾਨ ਜ਼ਿਆਦਾ ਬਣ ਗਿਆ। ਮੈਂ ਆਈਡਲ ਜ਼ਿਆਦਾ ਰਿਸ਼ਪਾਲ ਸਿੰਘ ਪਾਲ, ਪੰਜਾਬ ਦੇ ਰਫੀ, ਉਹਨਾਂ ਨੂੰ ਜ਼ਿਆਦਾ ਫਾਲੋ ਕਰਦਾ।
ਠੀਕ ਹੈ।
ਤੇ ਉਹਨਾਂ ਦੀ ਤਰੰਨਮ ਕੋਸ਼ਿਸ਼ ਕਰਦਾ ਵਾਂ ਕਿ ਉੱਦਾਂ ਗਾਇਆ ਜਾਵੇ। ਮੈਂ ਜ਼ਿਆਦਾ ਧਾਰਮਿਕ ਕਵਿਤਾਵਾਂ ਗੁਰਦੁਆਰਾ ਸਾਹਿਬ ਵਿੱਚ ਗਾਨਾ। ਹਰ ਮਹੀਨੇ 15 ਤਰੀਕ ਨੂੰ ਛੇਵੀਂ ਪਾਤਸ਼ਾਹੀ ਪ੍ਰੋਗਰਾਮ ਹੁੰਦਾ ਹੈ, ਹਰ ਮਹੀਨੇ ਦੇ ਪਹਿਲੇ ਐਤਵਾਰ।
ਪਹਿਲੇ ਐਤਵਾਰ।
ਤੇ 15 ਤਰੀਕ ਨੂੰ ਹੁੰਦਾ ਪੰਜਾਬੀ ਲਿਖਾਰੀ ਸਭਾ 'ਚ, ਤੇ ਪਹਿਲੇ ਹਫ਼ਤੇ ਦੇ ਮੰਗਲਵਾਰ ਪੰਜਾਬ ਸਾਹਿਤਕ ਮੰਚ ਪ੍ਰੋਗਰਾਮ ਹੁੰਦਾ ਹੈ। ਤੇ ਬਾਕੀ ਵੀ ਜਿਹੜੀਆਂ ਗਤੀਵਿਧੀਆਂ ਚੱਲਦੀਆਂ ਜਲੰਧਰ ਦੇ ਵਿੱਚ, ਕਦੇ ਕੋਈ ਮਿਸ ਨਹੀਂ ਕੀਤਾ। ਉੱਥੇ ਜਾ ਕੇ ਆਪਣੇ ਫਨ ਦਾ ਮੁਜ਼ਾਹਰਾ ਕਰੀਦਾ ਹੈ।
ਬਿਲਕੁਲ ਜੀ, ਦੇਖੋ, ਜਦੋਂ ਅਸੀਂ ਸਾਹਿਤ ਨਾਲ ਜੁੜ ਜਾਈਏ ਤੇ ਕਿਸੇ ਵੀ ਆਪਾਂ ਜੋ ਸਭਾ ਆ, ਉਹ ਸਾਰੀਆਂ ਸਭਾਵਾਂ ਆਪਣੀਆਂ ਆ ਤੇ ਆਪਾਂ ਨੂੰ ਹਰ ਜਗ੍ਹਾ ਦੇ ਉੱਤੇ ਪਹੁੰਚਣਾ ਚਾਹੀਦਾ ਔਰ ਸਾਡਾ ਪਹੁੰਚਣਾ ਫਰਜ਼ ਵੀ ਬਣਦਾ। ਹੁਣ ਤੁਸੀਂ ਧਾਰਮਿਕ ਗੱਲ ਕੀਤੀ ਹੈ, ਜੇ ਤੁਸੀਂ ਪੰਜਾਬ ਸਾਹਿਤਕ ਮੰਚ ਦੀ ਗੱਲ ਕੀਤੀ ਹੈ ਨਾ, ਹਾਂਜੀ। ਤੇ ਉੱਥੇ ਦੇ ਆਪਣੇ ਇੱਕ ਬਹੁਤ ਵਧੀਆ ਹੈਗੇ ਨੇ ਜਿਹੜੇ Punjab de likhari ਚੈਨਲ ਚਲਾ ਰਹੇ ਆ, ਵੀਰ ਹਰਜਿੰਦਰ ਸਿੰਘ ਜਿੰਦੀ, ਜਿਹੜੇ ਜਨਰਲ ਸਕੱਤਰ ਨੇ ਪੰਜਾਬ ਸਾਹਿਤਕ ਮੰਚ ਦੇ, ਉਹਨਾਂ ਨੇ ਕਿਤਾਬ ਪਿੱਛੇ ਜਿਹੇ ਲਿਖੀ ਸੀ, ਬਲਿਹਾਰੀ ਗੁਰ ਆਪਣੇ।
ਹਾਂਜੀ, ਹਾਂਜੀ।
ਤੇ ਰਿਲੀਜ਼ ਹੋਈ ਸੀ ਕਿਤਾਬ।
ਹਾਂਜੀ, ਹਾਂਜੀ, ਹਾਂਜੀ।
ਤੇ اوہناں دے جیہڑے دھارمک گیت آ، جیہڑیاں اوہناں دیاں دھارمک کویتاواں آ، اوہ کدی بچیاں ولوں پڑھیاں جاندیاں، کدی ہور دھارمک سٹیجاں دے اتے ہور کویاں دے ولوں پڑھیاں جاندیاں۔ تسیں کوئی جیکر تہاڈے کول ہے اوہناں دی گل، ہاں جی، تے تسیں اوہناں دی تسیں وی سنا دیو۔
ہرجندر سنگھ جندی مٹھولے والے میرے بہت پیارے متر نیں۔ اسیں تقریباً اک دوجے نال روز فون تے گل کردے آں۔
ٹھیک ہے جی۔
اوہناں دی جیہڑی کتاب آئی سی نا، ہاں جی۔ <clears throat> بلہاری ਗੁਰ ਆਪਣੇ۔
ہاں جی، ہاں جی۔
بہت ودھیا کتاب لکھی اوہناں نے، رچناواں بہت، میں بڑیاں رچناواں پڑھیاں اوہدے وچوں۔
ٹھیک ہے۔
<clears throat> تے اوہناں دے وچوں تہانوں میں اج اک کویتا کہن، گیت کہن جا رہیا، بابا دیپ سنگھ جی۔ اچھا۔ جنہاں دے اج کل چوپہرے وی بہت چل رہے نیں۔
ٹھیک ہے۔
تو لو، میں تہانوں اوہ گیت جیہڑا ہے، اوہ ہرجندر سنگھ جندی ہوراں دا لکھیا ہویا، اوہ سنا دینا آں۔
سنائی دیو۔ ہاں جی۔
ਯੋਧਾ ਬਣ ਕੇ ਅਣਥੱਕ ਲੜਿਆ ਸੀਸ ਤਲੀ ਰੱਖ। ਯੋਧਾ ਬਣ ਕੇ ਅਣਥੱਕ ਉਹ ਲੜਿਆ ਸੀਸ ਤਲੀ ਰੱਖ। ਆਹੂ ਵੈਰੀਆਂ ਦੇ ਲਾਈ ਪਿਆ ਜਾਵੇ। ਧੰਨ ਬਾਬਾ ਦੀਪ ਸਿੰਘ ਜੀ, ਓ ਸੀਸ ਲੱਥੇ ਅੰਮ੍ਰਿਤਸਰ ਜਾਵੇ। ਧੰਨ ਬਾਬਾ ਦੀਪ ਸਿੰਘ ਜੀ। ਓ ਵੱਢ ਵੱਢ ਦੁਸ਼ਮਣਾਂ ਦੇ ਲਾਈ ਜਾਂਦਾ ਢੇਰ ਸੀ। ਵਾਹ ਓ ਤੇਰੇ ਸੂਰਮਿਆ, ਕਿੰਨਾ ਤੂੰ ਦਲੇਰ ਸੀ। ਭੰਨੇ ਮੁਗਲਾਂ ਦੇ ਮੂੰਹ, ਧੰਨ ਯੋਧਾ ਸੀਗਾ ਤੂੰ। ਓ ਭੰਨੇ ਮੁਗਲਾਂ ਦੇ ਮੂੰਹ, ਧੰਨ ਯੋਧਾ ਸੀਗਾ ਤੂੰ। ਤੇਰੀ ਸ਼ੋਭਾ ਨਾ ਕੀਤੀ ਜਾਵੇ। ਧੰਨ ਬਾਬਾ ਦੀਪ ਸਿੰਘ ਜੀ, ਸੀਸ ਲੱਥੇ ਅੰਮ੍ਰਿਤਸਰ ਜਾਵੇ। ਧੰਨ ਬਾਬਾ ਦੀਪ ਸਿੰਘ ਜੀ। ਓ ਧੰਨ ਬਾਬਾ ਦੀਪ ਸਿੰਘ, ਜੱਗ ਸਾਰਾ ਕਹੂਗਾ, ਰਹਿੰਦੀ ਦੁਨੀਆ ਤੱਕ ਨਾਂ ਤੇਰਾ ਸਦਾ ਰਹੂਗਾ। ਕੀਤਾ ਸਿੱਖੀ ਨਾਲ ਪਿਆਰ, ਤੂੰ ਮੰਨੀ ਨਹੀਂ ਸੀ ਹਾਰ। ਕੀਤਾ ਸਿੱਖੀ ਨਾਲ ਪਿਆਰ, ਤੂੰ ਮੰਨੀ ਨਹੀਂ ਸੀ ਹਾਰ। ਡਾਢੇ ਹੱਥ ਵੈਰੀਆਂ ਨੂੰ ਵਿਖਾਵੇ। ਧੰਨ ਬਾਬਾ ਦੀਪ ਸਿੰਘ ਜੀ, ਸੀਸ ਲੱਥੇ ਅੰਮ੍ਰਿਤਸਰ ਜਾਵੇ। ਧੰਨ ਬਾਬਾ ਦੀਪ ਸਿੰਘ ਜੀ। ਤੋ ਲਾਸਟ ਬੰਦ ਕਹਿ ਰਹੇ ਹਾਂ।
ਹਾਂਜੀ।
ਓ ਦੀਪ ਸਿੰਘ ਸੂਰਮਾ ਨਿਡਰ ਯੋਧਾ ਸੀ, ਮੁਗਲਾਂ ਨੂੰ ਬੁਰੀ ਤਰ੍ਹਾਂ ਲਾਉਂਦਾ ਪਿਆ ਸੌਧਾ ਸੀ।
ਬਹੁਤ ਵਧੀਆ ਜੀ।
ਦੀਪ ਸਿੰਘ ਸੂਰਮਾ ਨਿਡਰ ਇਹ ਯੋਧਾ ਸੀ, ਮੁਗਲਾਂ ਨੂੰ ਬੁਰੀ ਤਰ੍ਹਾਂ ਲਾਉਂਦਾ ਪਿਆ ਸੌਧਾ ਸੀ। ਬੜ੍ਹਕਾਂ ਮਾਰ ਮਾਰ ਸੂਰਾ ਲੜਿਆ ਜੰਗ ਵਿੱਚ ਪੂਰਾ, ਮਠੋਲੇ ਵਾਲਾ ਜਿੰਦੀ ਸੱਚੀਆਂ ਸੁਣਾਵੇ। ਧੰਨ ਬਾਬਾ ਦੀਪ ਸਿੰਘ ਜੀ, ਸੀਸ ਲੱਥੇ ਤੇ ਅੰਮ੍ਰਿਤਸਰ ਜਾਵੇ। ਧੰਨ ਬਾਬਾ ਦੀਪ ਸਿੰਘ ਜੀ।
ਬਹੁਤ ਬਹੁਤ ਵਧੀਆ ਵਧੀਆ ਤਰੀਕਾ ਤੁਸੀਂ ਸੁਣਾਇਆ ਔਰ ਵਧੀਆ ਆਵਾਜ਼ ਦੇ ਵਿੱਚ ਬਹੁਤ ਵਧੀਆ ਲਿਖਿਆ ਗਿਆ, ਕਿਉਂਕਿ ਬਹੁਤੇ ਦੁੱਖ ਉਹ ਝੱਲਦੇ ਦੇਸ਼ ਬਦਲੇ, ਬੰਦੇ ਕੌਮ ਦੇ ਜਿਹੜੇ ਦਲੇਰ ਹੁੰਦੇ, ਇੱਟਾਂ ਓਸੇ ਹੀ ਬੇਰੀ ਨੂੰ ਪੈਂਦੀਆਂ ਨੇ, ਜਿਸ ਬੇਰੀ ਦੇ ਮਿੱਠੜੇ ਵੇਰ ਹੁੰਦੇ। ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਕੈਦ ਪਿੰਜਰੇ ਬਾਜ਼ ਤੇ ਸ਼ੇਰ ਹੁੰਦੇ। ਕਤਰੇ ਲਹੂ ਤੇ ਪਾਣੀ ਦੇ ਇੱਕ ਹੋ ਕੇ ਸ਼ਰਫ ਮੋਤੀ ਫੇਰ ਚਮਕਦੇ ਫੇਰ ਹੁੰਦੇ, ਸ਼ਰਫ ਮੋਤੀ ਫੇਰ ਚਮਕਦੇ ਫੇਰ ਹੁੰਦੇ। ਸੋ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਾਡੇ ਨਾਲ ਵਿਚਰੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਤੁਸੀਂ ਚਾਹੁੰਦੇ ਹੋ ਕੋਈ ਸੁਨੇਹਾ ਦੇਣਾ ਹੈ ਤੇ ਜ਼ਰੂਰ ਦਿਓ। ਹਾਂਜੀ, ਕੀ ਕਹਿਣਾ?
ਮੈਂ ਜਿਹੜੀ ਅੱਜ ਦੀ ਜਨਰੇਸ਼ਨ ਹੈ, ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਨਸ਼ਿਆਂ ਤੋਂ ਬਚੋ, ਆਪਣੇ ਮਾਂ-ਬਾਪ ਦੀ ਸੇਵਾ ਕਰੋ, ਕਿਉਂਕਿ ਅੱਜ ਕੱਲ੍ਹ ਰੁਝਾਨ ਹੈ ਬੀਬੀਆਂ ਦੇ ਲੰਗਰਾਂ ਵਿੱਚ ਜਾ ਕੇ ਤੇ ਭਾਂਡੇ ਭੂੰਡੇ ਬਹੁਤ ਮਾਂਜਦੀਆਂ ਨੇ।
ਠੀਕ ਹੈ।
ਪਰ ਇੱਥੇ ਸੱਸ ਸਹੁਰਿਆਂ ਨੂੰ ਛੱਡ ਜਾਂਦੀਆਂ ਇਕੱਲਿਆਂ, ਉਹ ਰੋਟੀ ਵੀ ਨਹੀਂ ਉਹਨਾਂ ਦੀ ਬਣਾ ਕੇ ਜਾਂਦੀਆਂ, ਤੇ ਉੱਥੇ ਜਾ ਕੇ ਰੋਟੀਆਂ ਵੀ ਬਣਾਉਂਦੀਆਂ ਨੇ ਤੇ ਭਾਂਡੇ ਵੀ ਮਾਂਜਦੀਆਂ ਨੇ। ਪਹਿਲਾਂ ਮਾਂ-ਬਾਪ ਦੀ ਸੇਵਾ ਕਰੋ, ਫਿਰ ਗੁਰਦੁਆਰੇ ਜਾ ਕੇ ਸੇਵਾ ਕਰੋ। ਇਹ ਸੱਚੀ ਮਨੁੱਖਤਾ ਦੀ ਸੇਵਾ ਜਿਹੜਾ ਬੰਦਾ ਕਰਦਾ ਹੈ, ਰੱਬ ਜਿਹਦੇ ਘਰ ਬੈਠਾ ਹੈ, ਜੇ ਰੱਬ ਹੀ ਭੁੱਖਾ ਹੈ ਤੇ ਗੁਰਦੁਆਰੇ ਜਾਣ ਦਾ ਕੀ ਫਾਇਦਾ?
ਬਿਲਕੁਲ ਜੀ।
ਇਸ ਕਰਕੇ ਮੈਂ ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਿਨ੍ਹਾਂ ਦੇ ਮਾਂ-ਬਾਪ ਜੀਂਦੇ ਨੇ, ਸਮਝੋ ਉਹਨਾਂ ਦਾ ਰੱਬ ਉਹਨਾਂ ਦੇ ਘਰ ਹੈ। ਮਾਂ-ਬਾਪ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ। ਤੇ ਨੰਬਰ 2 ਤੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦਿਓ ਤੇ ਨਸ਼ਿਆਂ ਤੋਂ ਬਚਾਓ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ।
ਬਿਲਕੁਲ ਸਹੀ ਗੱਲ ਹੈ, ਕਿਉਂਕਿ ਬਹੁਤੇ ਦੁੱਖ ਉਹ ਝੱਲਦੇ ਦੇਸ਼ ਬਦਲੇ। ਇਹ ਮੈਂ ਤੁਹਾਡੇ ਨਾਲ ਸਾਂਝ ਕੀਤੀ ਹੈ, ਕਿਉਂਕਿ ਜਦੋਂ ਅਸੀਂ ਤੁਹਾਨੂੰ ਸੁਣਿਆ ਹੈ ਕਿ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਬਾਰੇ, ਤੁਸੀਂ ਮਾਂ ਦੇ ਬਾਰੇ ਗੱਲ ਕੀਤੀ ਹੈ, ਤੇ ਜਿਹੜਾ ਤੁਸੀਂ ਸੁਨੇਹਾ ਦਿੱਤਾ ਹੈ ਨਾ, ਸੁਨੇਹਾ ਬਹੁਤ ਵੱਡਮੁੱਲਾ ਸੁਨੇਹਾ ਦਿੱਤਾ ਹੈ। ਤੇ ਹੁਣ ਸਾਨੂੰ ਇਜਾਜ਼ਤ ਦਿਓ, ਕੁਲਵਿੰਦਰ ਸਿੰਘ ਗਾਖਲ ਤੁਹਾਡੇ ਤੋਂ ਇਜਾਜ਼ਤ ਮੰਗ ਰਿਹਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਅਸੀਂ Punjab de likhari ਚੈਨਲ ਦੇ ਰਾਹੀਂ ਪੰਜਾਬ ਦੇ ਕਿਸੇ ਹੋਰ ਲਿਖਾਰੀ ਨੂੰ ਲੈ ਕੇ ਆਪ ਜੀ ਦੇ ਰੂਬਰੂ ਹੋਵਾਂਗੇ। ਤਬ ਤੱਕ ਇਜਾਜ਼ਤ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।